ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ। ਸੋ ਵੀਰੋ, ਬੇਨਤੀ ਕਰਦੇ ਹਾਂ ਕਿ ਆਪਣੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਆਪਾਂ ਫੈਸਲਾ ਲਿਆ ਗਿਆ ਹੈ, ਆਪਣੀ ਜਥੇਬੰਦੀ ਨੇ ਫੈਸਲਾ ਲਿਆ, ਉਹ ਕਿਸਾਨ ਮਜ਼ਦੂਰ ਮੋਰਚੇ ਨੇ ਜੋ ਫੈਸਲਾ ਲਿਆ ਹੈ ਕਿ ਦਸ ਤਰੀਕ ਨੂੰ ਆਪਾਂ ਚਿੱਪ ਵਾਲੇ ਮੀਟਰ ਪੁੱਟ ਕੇ ਤੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾ ਦੇਣੇ ਆ। ਸੋ ਵੀਰੋ, ਬੇਨਤੀ ਕਰਦੇ ਆ ਵੀ ਜਿਹੜੇ ਜਿਹੜੇ ਪਿੰਡ ਦੇ ਵਿੱਚ ਮੀਟਰ ਲੱਗਾ ਏ, ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਲੱਗਾ ਏ, ਉਹ ਚੱਕੀਆਂ ਤੇ ਲੱਗਾ ਜਾਂ ਦੁਕਾਨਾਂ ਤੇ ਲੱਗਾ ਏ, ਵੀਰੋ ਉਹਨਾਂ ਨੂੰ ਬੇਨਤੀ ਆ ਵੀ ਉਹ ਸਾਡੇ ਨਾਲ ਸੰਪਰਕ ਕਰ ਲੈਣ, ਜੋ ਕਿ ਚਿੱਪ ਵਾਲੇ ਮੀਟਰ ਆਪਾਂ ਪੁੱਟ ਕੇ ਤੇ ਦਸ ਤਰੀਕ ਨੂੰ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾ ਸਕੀਏ। ਤੇ ਜਮ੍ਹਾਂ ਕਰਵਾ ਕੇ ਤੇ ਮੰਗ ਸਾਡੀ ਇਹ ਆ ਵੀ ਜਿਹੜੇ ਪਹਿਲੇ ਮੀਟਰ ਗਲਾਰੀ ਵਾਲੇ ਪਹਿਲੇ ਚੱਲਦੇ ਸੀ, ਉਹ ਬੇਨਤੀ ਹੈ ਸਰਕਾਰ ਨੂੰ ਵੀ ਉਹ ਮੀਟਰ ਲੈ ਕੇ ਆਵੇ, ਉਹ ਮੀਟਰ ਸਾਡੇ ਇਹਨਾਂ ਚਿੱਪ ਵਾਲੇ ਮੀਟਰਾਂ ਦੀ ਜਗ੍ਹਾ ਤੇ ਉਹ ਮੀਟਰ ਲਾਏ ਜਾਣ। ਅਗਰ ਜੇ ਉਹ ਮੀਟਰ ਨਹੀਂ ਲੈ ਕੇ ਆਉਂਦੇ ਤੇ ਫਿਰ ਭਾਈ ਸਿੱਧੀਆਂ ਤਾਰਾਂ ਲਾਵਾਂਗੇ, ਫਿਰ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਬੇਨਤੀ ਆ ਵੀ ਜਿਨ੍ਹਾਂ ਜਿਨ੍ਹਾਂ ਦੇ ਵੀਰਾਂ ਦੇ ਚਿੱਪ ਵਾਲੇ ਮੀਟਰ ਲੱਗੇ ਹੋਏ ਆ, ਉਹ ਸੰਪਰਕ ਕਰ ਲੈਣ। ਕੱਲ੍ਹ ਨੂੰ ਫੇਰ ਨਾ ਆਖਣ ਵੀ ਭਾਈ ਸਾਡਾ ਮੀਟਰ ਰਹਿ ਗਿਆ, ਸਾਡਾ ਮੀਟਰ ਪੁੱਟਿਆ ਨਹੀਂ ਗਿਆ। ਉਹ ਸਾਡੇ ਨਾਲ ਸੰਪਰਕ ਕਰ ਲੈਣ। ਜਿਨ੍ਹਾਂ ਜਿਨ੍ਹਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗੇ ਆ, ਉਹ ਸੰਪਰਕ ਕਰਕੇ ਦੱਸ ਦੇਣ ਤੇ ਉਹ ਮੀਟਰ ਆਪਾਂ ਪੁੱਟ ਕੇ ਤੇ ਦਸ ਤਰੀਕ ਨੂੰ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾ ਸਕੀਏ। ਪੂਰੇ ਪੰਜਾਬ ਦੇ ਵਿੱਚ ਹੀ ਇਹ ਮੀਟਰ ਆਪਾਂ ਚਿੱਪ ਵਾਲਾ ਕੋਈ ਵੀ ਕਿਤੇ ਵੀ ਲੱਗਾ ਨਹੀਂ ਰਹਿਣ ਦੇਣਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।